ਹਾਂ, ਇੱਧਰ ਨੂੰ ਕਰਦੇ ਮੂੰਹ ਮਾੜਾ ਜਿਹਾ।
ਆਉਂਦੀ ਆ ਹਵਾ। ਲਓ ਜੀ ਲਓ।
ਹਾਂ, ਬਥੇਰੀ ਆਉਂਦੀ ਆ ਹੁਣ ਹਵਾ।
ਇਹ ਤਾਂ ਮਾੜੀ ਜਿਹੀ ਸੁੱਚ ਦੱਬਣ ਵਾਲੀ ਸੀ ਜੀ।
ਹੁਣ ਦੱਸੋ ਵਿਚੋਲਾ ਸਾਹਿਬ, ਆਉਂਦੀ ਆ ਵਾ?
ਉਹ ਠੀਕ ਆ, ਠੀਕ ਆ, ਚਲ ਠੀਕ ਆ ਯਾਰ, ਚੱਲਿਆ ਫਿਰ ਮੈਂ।
ਗਰਮੀ ਗੁਰਮੀ? ਨਾ ਵਿਚੋਲਾ ਸਾਹਿਬ ਨਾ, ਅਸੀਂ ਤਾਂ ਤੁਹਾਡੀ ਫੁੱਲ ਸੇਵਾ ਕਰਨੀ ਆ। ਨਾ ਨਾ, ਐ ਨਹੀਂ ਤੁਸੀਂ ਜਾ ਸਕਦੇ।
ਉਹ ਸੇਵਾ ਕਰਨ ਨੂੰ ਮੈਂ ਦੋ ਟੋਬੇ ਵਾਲਾ ਸਾਧ ਐ।
ਉਹ ਨਾ ਨਾ ਵਿਚੋਲਾ ਸਾਹਿਬ, ਜਿਹੜੀ ਕਰਾਮਾਤ ਤੁਸੀਂ ਕਰ ਦੋਗੇ ਉਹ ਟੋਪੇ ਵਾਲਾ ਬਾਬਾ ਕਿੱਥੇ ਕਰ ਦੂਗਾ?
ਉਹ ਬਸ ਭਾਈ, ਟਾਈਮ ਬਹੁਤ ਹੋ ਗਿਆ, ਗਰਮੀ ਵੱਧਦੀ ਜਾਂਦੀ ਆ।
ਨਾ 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 ਵਿਚੋਲਾ ਸਾਹਿਬ ਨਾ। ਉਹ ਚਾਹ ਚੂ।
ਉਹ ਚਾਹ ਲਿਆ ਬਈ ਵਿਚੋਲਾ ਸਾਹਿਬ ਵਾਸਤੇ।
ਹਾਂ, ਬੈਠੋ ਜੀ, ਮੈਂ ਲਿਆਉਣਾ।
ਉਹ ਗੱਲ ਸੁਣ ਓਏ, ਗੱਲ ਸੁਣ।
ਹਾਂ
ਉਹ ਵਿਚੋਲੇ ਨੂੰ ਚਾਹ ਚੂ ਨਹੀਂ ਪਿਉਣੀ।
ਹਾਂ
ਉਹ ਵਿਚੋਲੇ ਦਾ ਰੰਗ ਤਾਂ ਪਹਿਲੀ ਭੱਬਲ ਭੁੱਸਾ ਜਿਹਾ।
ਹਾਂ।
ਉਹ ਚਾਹ ਨਾਲ ਵਿਚੋਲੇ ਦਾ ਰੰਗ ਕਾਲਾ ਹੋ ਜਾਊਗਾ।
ਅੱਛਾ।
ਉਹ ਤੂੰ ਐਂ ਕਰ, ਉਹ ਦੁੱਧ ਦੀ ਪੱਤੀ ਚੱਲਣ ਦੇ, ਉਹ ਨਾਲੇ ਉੱਥੇ ਬਿਸਕੁਟ ਹੋਰ ਪਏ ਨੇ, ਪਾ ਲਈ ਹੋਰ।
ਹਾਂ। ਅੱਛਾ।
ਹਾਂ, ਇੱਧਰ ਨੂੰ ਓਏ।
ਓਏ ਹਾਏ, ਲਿਆਉਣਾ ਫਿਰ ਮੈਂ।
ਹਾਂ, ਇੱਥੇ ਇੱਥੇ ਬਹਿ ਜਾ, ਇੱਥੇ ਬਹਿ ਜਾ ਮੱਝੇ ਜੀਏ। ਹਾਂਜੀ, ਏ ਉਹ ਕਰ ਲਾ ਵਿਚੋਲੇ ਦੀ ਸੇਵਾ।
ਸੇਵਾ ਨਾਲੇ ਮੇਵਾ ਮਿਲਣਾ।
ਹਾਂ, ਸੇਵਾ ਨਾਲ ਹੀ ਮੇਵਾ ਮਿਲਦਾ। ਉਹ ਵਿਚੋਲਾ ਸਾਹਿਬ, ਅੱਜ ਨਾ ਮੈਂ ਬਾਹਲਾ ਖੁਸ਼ ਹਾਂ ਜੀ। ਆਹ ਦੇਖ ਲਓ ਜੀ, ਆਹ ਵਿਚੋਲਾ ਆਉਣ ਦੀ ਖੁਸ਼ੀ ਦੇ ਵਿੱਚ ਮੈਂ ਤਾਂ ਸਾਰੇ ਘਰ ਨੂੰ ਰੰਗ ਜਿਹਾ ਪਹਿਲੀ ਕਰਾਈ ਜਾਂਦਾ ਜੀ।
ਉਹ ਰੰਗ ਘਰੇ ਕਰਾ ਰੱਖਿਆ, ਮਾੜਾ ਮੋਟਾ ਦਾੜੀ ਦੂੜੀ ਤੇ ਵੀ ਕਰਾ ਲੈਂਦਾ।
ਉਹ ਕੋਈ ਨਾ ਵਿਚੋਲਾ ਸਾਹਿਬ, ਉਹ ਤੁਸੀਂ ਕੋਈ ਗੱਲ ਬਣ ਪੱਤਣ ਦਾ ਲਾਓ, ਉਹ ਦਾੜੀ ਨੂੰ ਵੀ ਰੰਗ ਹੋ ਜੂ। ਅੱਜ ਦਾ ਵਿਚੋਲਾ ਸਾਹਿਬ ਕੀੜੀ ਦੇ ਘਰੇ ਨਰੈਣ ਆ ਗਏ।
ਤੇ ਤੁਹਾਡੀ ਬੁੜੀ ਦਾ ਕੀੜੀ ਸੀ ਓਏ। ਪਰ ਮੇਰਾ ਨਾਂ ਨਰਾਇਣ ਨਹੀਂ, ਉਹ ਮੈਨੂੰ ਤਾਂ ਭਾਗ ਵਿਚੋਲਾ ਕਹਿੰਦੇ ਆ। ਪਿੰਡ 'ਚ ਕੋਈ ਡੂਢੀ ਲਾਂਗੜੀ ਗੂੰਗੀ ਬੋੜੀ ਕੋਈ ਨਹੀਂ ਛੱਡੀ।
ਉਹ ਵਿਚੋਲਾ ਸਾਹਿਬ, ਉਹ ਤੁਸੀਂ ਇੰਨੀਆਂ ਤੀਵੇਂ ਨਾਲ ਗਾਟੀ ਪਾਈ ਫਿਰਦੇ ਹੋ, ਉਹ ਫੇਰ ਤਾਂ ਤੁਸੀਂ ਵਿਚੋਲਾ ਸਾਹਿਬ ਨਜ਼ਾਰੇ ਲੈਂਦੇ ਹੋ। ਉਹ ਸਾਨੂੰ ਤਾਂ ਸਾਲੀ ਕੋਈ ਬੱਚੀ ਬੁੱਚੀ ਵੀ ਨਹੀਂ ਜੁੜਦੀ, ਉਹ ਅੰਨੀ ਡੁੱਡੀ ਲੰਗੜੀ ਨਾਲ ਤਾਂ ਕੀ ਜੁੜਨਾਗਾ। ਉਹ ਵਿਚੋਲਾ ਸਾਹਿਬ, ਤੁਹਾਡੇ ਨਜ਼ਾਰੇ ਨੇ।
ਓਏ, ਤੁਸੀਂ ਤਾਂ ਗਲਤ ਸਮਝੀ ਜਾਂਦੇ ਹੋ।
ਹਾਂ,
ਉਹ ਮੈਂ ਤਾਂ ਰਿਸ਼ਤੇ ਦੀ ਗੱਲ ਕਰਦਾ।
ਉਹ ਆਪਾਂ ਤਾਂ ਉਹੀ ਗੱਲ ਜਾਵਾਂਗੇ। ਓਏ ਉਹ ਬੁਲਾਰੇ, ਉਹ ਇੱਥੇ ਚਾਹ ਨਹੀਂ ਫੜ ਲਿਆ, ਉਹ ਲਿਆ ਚਾਹ। ਇਹ ਵੀ ਮਰਿਆ ਵਾਂਗੂ ਚੱਲਦਾ ਯਾਰ, ਘੰਟੇ ਦਾ ਕਿਹਾ ਚਾਹ ਨੂੰ, ਪਤਾ ਨਹੀਂ ਕੀ ਚਾਹ ਨੂੰ ਬਾਲੀ ਦੇਣ ਲੱਗ ਗਿਆ। 3 ਘੰਟਿਆਂ ਦੀ ਚਾਹ ਧਰੀ ਪਈ ਆ, ਐ ਨਹੀਂ ਸ਼ਰਮ ਆਉਂਦੀ ਵੀ ਵਿਚੋਲਾ ਆਇਆ ਹੋਇਆ।
ਓਏ ਆ ਗਿਆ, ਆ ਗਿਆ, ਆ ਗਿਆ, ਕਿਉਂ ਅੱਗ ਮਚਾਈ ਆ? ਆ ਲਓ ਵਿਚੋਲਾ ਸਾਹਿਬ, ਦੁੱਧ ਚ ਪੱਤੀ, ਆ ਲਓ ਨਾਲ ਬਿਸਕੁਟ।
ਉਹ ਰੱਖ ਲੈਂਦੇ।
ਬੰਦ ਲੈ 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 ਖਾਓ ਵਿਚੋਲਾ ਸਾਹਿਬ, ਆਹ ਸੇਵਾ ਸਾਡੀ ਮਨਜ਼ੂਰ ਕਰ ਲਿਓ।
ਠੀਕ।
ਹਾਂ।
ਉਹ ਕਰ ਲਾ ਸੇਵਾ।
ਹੋਰ ਦੱਸੋ ਵਿਚੋਲਾ ਸਾਹਿਬ, ਬਿਸਕੁਟ ਸਵਾਦ ਸੀ?
ਹਾਂ ਹਾਂ, ਬਹੁਤ ਵਧੀਆ।
ਉਹ ਸਮਾਰ ਕੇ ਦੱਬਲਾ ਮੱਝੇ।
ਉਹ ਦੱਬੀ ਤਾਂ ਜਾਨਾ ਬਾਈ।
ਬਾਲਾ ਵੀ ਨਾ ਕਿਤੇ ਗੋਡਾ ਹੀ ਨਾ ਕੱਢਦੀ ਵਿਚੋਲੇ ਦਾ।
ਉਹ ਚਲੋ ਠੀਕ ਆ, ਫਿਰ ਮੈਂ ਚੱਲਦਾ, ਟਾਈਮ ਬਹੁਤ ਹੋ ਗਿਆ।
ਰੋਕ ਲਾ ਵਿਚੋਲੇ ਨੂੰ।
ਉਹ ਵਿਚੋਲਾ ਸਾਹਿਬ, ਉਹ ਐ ਕਿਵੇਂ ਜਾਣਾ?
ਹਾਂ।
ਉਹ ਦੁਪਹਿਰ ਹੋਈ ਪਈ ਆ। ਉਹ ਤੁਸੀਂ ਮਾੜਾ ਮੋਟਾ ਰੋਟੀ ਰਾਟੀ ਖਾ ਕੇ ਆਇਓ, ਉਹ ਰੋਟੀ ਦਾ ਟਾਈਮ ਹੀ ਆ।
ਉਹ ਨਾ ਨਾ, ਉਹ ਰੋਟੀ ਕਿੱਥੇ, ਪਹਿਲਾਂ ਠੰਡਾ ਪੀ ਲਿਆ, ਉਹ ਫਿਰ ਬਿਸਕੁਟ ਖਾ ਲਏ, ਨਾਲ ਦੁੱਧ 'ਚ ਪੱਤੀ ਲਿਆਏ।
ਹਾਂ।
ਹੁਣ ਜਗ੍ਹਾ ਕਿੱਥੇ ਆ? ਹੁਣ ਤਾਂ ਹੱਥ ਨੇ ਉੱਥਣੇ ਦੇਖਾਂਗੇ ਕਿਤੇ।
ਉਹ ਨਾ ਨਾ ਵਿਚੋਲਾ ਸਾਹਿਬ, ਉਹ ਬਾਈ ਮੈਂ ਕਰਦਾ ਵਿਚੋਲੇ ਸਾਹਿਬ ਵਾਸਤੇ ਘਰ ਦੀ ਕੱਢੀ ਦਾ ਹੀਲਾ, ਮੈਂ ਲਿਆਉਣਾ ਤੂੜੀ ਵਾਲੇ ਕੋਠੇ ਚੋਂ।
ਅੱਛਾ, ਪਹਿਲਾਂ ਵਿਚੋਲੇ ਨੂੰ ਰੋਟੀ ਖਾਣ ਜੋਗਾ ਕਰੀਏ।
ਹਾਂ,
ਕੀ ਖਾਂ ਜੋਗਾ ਦਾ ਕਰ ਦਈਏ।
ਘਰ ਦੀ ਗੱਡੀ।
ਹਾਂ, ਉਹ ਤੂੰ ਐ ਕਰ, ਉਹ ਤੂੜੀ ਵਾਲੇ ਕੋਠੇ 'ਚ ਨਾ ਘਰ ਦੀ ਗੱਡੀ ਦੀ ਬੋਤਲ ਲਿਆ। ਉਹ ਬੁਲਾਰੇ, ਤੂੰ ਮੀਟ ਪਾ ਕੇ ਲਿਆ।
ਹਾਂ। ਅੱਛਾ,
ਹਾਂ, ਉਹ ਛੇਤੀ ਆ ਜਾਓ, ਉਹ ਕਿਤੇ ਉੱਥੇ ਹੀ ਹੱਥ ਪੱਲਾ ਮਾਰੀ ਜਾਓ।
ਆ ਜਾ, ਆ ਜਾ ਜਲਦੀ ਆ।
ਉਹ ਇੰਨੀ ਸੁਨੇਹਾ ਕਿੱਥੇ ਪੀਤੀ ਜਾਂਦੀ ਆ, ਗਰਮੀ ਬਹੁਤ ਹੈ।
ਉਹ ਵਿਚੋਲਾ ਸਾਹਿਬ, ਉਹ ਜਦੋਂ ਖੁਸ਼ੀ ਹੋਵੇ ਨਾ ਉਦੋਂ ਫਿਰ ਟਾਈਮ ਟੂਮ ਨਹੀਂ ਦੇਖੀਦਾ, ਉਹ ਪੈਗ ਲਾ ਲੈਣਾ ਚਾਹੀਦਾ।
ਚੱਲ ਮਰਜ਼ੀ ਆ ਤੇਰੀ, ਫਿਰ ਮੰਗਾ ਤਾਂ ਲਓ ਹੁਣ, ਲੇਟ ਕਿਉਂ ਕਰੀ ਜਾਂਦੇ ਹੋ?
ਹਾਂ। ਅੱਛਾ, ਕਿਸੇ ਪਾਸੇ ਹੋਰ ਵੀ ਜਾਣਾ ਤੁਸੀਂ?
ਉਹ ਨਹੀਂ, ਉਹ ਗੱਲ ਕਰਦਾ ਮੈਂ, ਫਿਰ ਬੰਦਾ ਤਾਂ ਤਣ ਬੱਤਰ ਲੱਗ ਜਾਂਦਾ।
ਉਹ ਬੁਲਾਰੇ, ਉਹ ਬੁਲਡੋਜ਼ਰਾ, ਓਏ ਆ ਜਾਓ। ਉਹ ਮੇਰੇ ਸਾਲੇ ਦੇ ਇੱਥੇ ਮੀਟ ਨਹੀਂ ਫੜ ਲਿਆ।
ਉਹ ਆ ਗਏ, ਆ ਗਏ ਬਾਈ, ਆ ਗਏ।
ਉਹ ਬਲੌਰਾ ਕਿੱਥੇ ਰਹਿ ਗਿਆ?
ਓਏ ਆ ਗਿਆ।
ਆ ਗਿਆ, ਆ ਗਿਆ।
ਉਹ ਬਹਿ ਜਾ ਬਲੌਰੇ।
ਮੈਂ ਤਾਂ ਐਂ ਦੇਖਦਾ ਸੀ, ਆ ਬੋਤਲਾਂ ਇੰਨੀ ਭਰੀ ਹੋਈ ਸੀ ਤੇ ਅੱਧੀ ਰਹਿ ਗਈ ਯਾਰ।
ਹਾਂ।
ਮੈਨੂੰ ਆ ਇਹਦਾ ਕੰਮ ਲੱਗਦਾ ਗੋਹ ਜੀ ਦਾ।
ਓਏ ਮੈਂ ਤੈਨੂੰ ਹੱਥ ਵੀ ਨਹੀਂ ਲਾਇਆ, ਫੋਨ ਲੈ ਕੇ ਆਇਆ ਵਿਚੋਲੇ ਸਾਹਿਬ ਆਏ ਤੋਂ।
ਇਹਦਾ ਐ ਨਹੀਂ ਪਤਾ ਜੈਲਿਆ ਰਾਹ 'ਚ ਹੀ ਮੂੰਹ ਲਾ ਕੇ ਖਿੱਚਤੀ ਹੋਵੇ।
ਓਏ ਇਹ ਤਾਂ ਸਾਲਾ ਪੀਣ ਸੂਰਾ ਗਾ, ਇਹ ਤਾਂ ਸਾਲਾ ਦਾਰੂ ਪੀ ਕੇ ਉਨੀ ਹੀ ਪਾਣੀ ਪਾ ਦਿੰਦਾ।
ਉਹ ਫੇਰ ਲੜ ਲਿਓ, ਪਾ ਲੋ ਘੁੱਟ ਹੁਣ।
ਉਹ ਚੱਲ ਵਿਚੋਲਾ ਸਾਹਿਬ ਲਈ ਪਾ ਦੇ।
ਇਹਨੂੰ ਤੂੰ ਹੀ ਪਾ ਦੇ, ਮੇਰਾ ਮੂਡ ਹੀ ਖਰਾਬ ਕਰਤਾ ਯਾਰ ਇਹਨੇ।
ਹਾਂ, ਪਾ ਪਲਾ ਪਾ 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 ਪਾ।
ਪਾ ਦੇ ਹੁਣ ਇਹਨੂੰ ਮੈਂ।
ਬਾਹਲੇ ਨਖਰੇ ਜਿਹੇ ਨਾ ਕਰ ਤੂੰ।
ਓਏ ਪਾਣੀ ਦਾ ਚੱਕ ਲਿਆਉਂਦਾ, ਉੱਪਰ ਪਾਣੀ ਦਾ ਕੀ ਕਰਨਾ?
ਉਹ ਪਾਣੀ ਸਿਆਪਾ ਮੈਨੂੰ ਕਰਨਾ ਪੈਂਦਾ, ਲਿਆਉਣਾ ਮੈਂ। ਤੂੰ ਇਹਨੂੰ ਕਹ ਪਾ ਉਹਨੇ ਪੈਗ।
ਉਹ ਵਿਚੋਲੇ ਨੂੰ ਮੋਟਾ ਜਿਹਾ ਪਾ ਯਾਰ ਪੈਗ।
ਉਹ ਲੈ ਬਈ ਲੈ।
ਹਾਂ, ਓਏ ਇਹਦਾ ਕੀ ਹੋ ਤੂੰ ਵਿਚੋਲੇ ਨੂੰ ਮਾੜਾ ਜਿਹਾ ਗੱਟਵਾ ਪੈਗ ਪਾ। ਹੈਂ? ਉਹ ਬੁਲਾਰੇ, ਉਹ ਲਿਆ ਪਾਣੀ।
ਤੇ ਆ ਗਿਆ, ਆ ਗਿਆ, ਆ ਗਿਆ ਪਾਣੀ।
ਓਹੋ ਯਾਰ,
ਆ ਲੈ ਪਾਣੀ।
ਆਪਾ ਓਏ
ਮੈਨੂੰ ਪਤਾ ਵਧੀਆ ਜਿਹਾ।
ਉਹ ਪਾਤਾ ਪਾਤਾ।
ਆ ਵਿਚੋਲਾ ਸਾਹਿਬ ਦਾ ਘੱਟ ਹੀ ਪਈ ਪਾਣੀ। ਇਹ ਆ ਲਓ ਵਿਚੋਲਾ ਸਾਹਿਬ, ਇਹ ਚੱਕ ਵੀ ਚੱਕ,
ਕਿਹੜਾ ਚੱਕੀਏ?
ਲੈ ਫੜ।
ਇਹ ਆ ਲੈ, ਇਹ ਫੜਿਆ,
ਲੈ ਵੀ ਵਿਚੋਲਿਆ, ਫੜਿਆ ਲੈ ਤੂੰ ਵੀ।
ਇਹ ਆ ਲੈ।
ਆਹ ਦੇਖ ਲਾ, ਆਪਣੇ ਆਪ ਹੀ ਨਹੀਂ ਮੱਝ ਜੀ ਨੇ।
ਹਾਂ।
ਕਿਉਂ ਵਿਚੋਲਾ ਸਾਹਿਬ, ਹੈਗਾ ਦਾਰੂ ਚ ਕਰੰਟ ਜੇ?
ਹਾਂ, ਤੇਜ਼ ਆ ਬਈ।
ਆ ਮੇਰੀ ਗੱਲ ਸੁਣ ਬਲੌਰੇ।
ਯਾਰੇ। ਹਾਂ ਵੀ।
ਉਹ ਮੈਂ ਨਾ ਮਾੜਾ ਬਾਜ਼ਾਰ 'ਚ ਜਾਇਆ ਮਾਂ, ਉਹ ਤੁਸੀਂ ਭਾਈ ਬਣ ਕੇ ਨਾ ਗੇਟ ਲਾ ਕੇ ਰੱਖਿਓ।
ਅੱਛਾ।
ਓਏ ਆਪਣੇ ਲਵੇ ਘਰ ਦੀ ਦਾਰੂ ਆ। ਆਹ ਸਾਲੇ ਮੌਤਖੋਰ ਜੇ ਨਾ ਆਹ ਸੌਂਕੇ ਆ ਜਾਂਦੇ ਨੇ, ਮੱਖੀਆਂ ਬਹੁਤ ਹੁੰਦੀਆਂ ਨੇ ਮੇਰਾ ਭਾਈ। ਆਹ ਗੇਟ ਗੂਟ ਲਾ ਲਿਓ।
ਤੂੰ ਜਾ।
ਹਾਂ।
ਅਸੀਂ ਲਾਉਣਾ ਗੇਟ।
ਉਹ ਜ਼ਰੂਰੀ ਕੰਮ ਆ।
ਹਾਂ।
ਹਾਂ, ਜ਼ਰੂਰੀ ਕੰਮ ਆ। ਵਿਚੋਲਾ ਸਾਹਿਬ ਦੀ ਫੁੱਲ ਸੇਵਾ ਕਰਨੀ।
ਹਾਂ, ਛੇਤੀ ਆ ਜੀ।
ਹਾਂ, ਕੋਈ ਸੇਵਾ ਦੀ ਕਮੀ ਨਾ ਰਹੇ।
ਹਾਂ ਹਾਂ, ਜਾ ਜਾ ਤੂੰ ਜਾ, ਭਾਗ ਜਾ।
ਹਾਂ।
ਇੱਕ ਤਾਂ ਘਟਿਆ ਪੈਗ ਮੈਂ ਪਾਤਾ, ਹੁਣ ਚੱਕੋ ਜੀ ਲਈਏ ਆਪਾਂ।
ਲਓ ਜੀ ਵਿਚੋਲਾ ਸਾਹਿਬ।
ਵਿਚੋਲੇ ਨੂੰ ਵੀ ਦੇ। ਚਲੋ ਫਿਰ ਮਾਰੋ। ਓਏ ਰੁਕ ਜਾ, ਅੱਗ ਲੱਗੀ ਵੀ ਆ।
ਕੀ ਹੋ ਗਿਆ ਤੈਨੂੰ?
ਉਹ ਜੈਲਾ ਗਿਆ, ਗੇਟ ਗੂਟ ਲਾਇਆ ਤੂੰ? ਘਰ ਦੀ ਕੱਢੀ ਦਾਰੂ ਆਪਣੇ ਲਵੇ, ਉਹ ਨਾ ਕੋਈ ਸਾਲਾ ਰੇੜ ਰੂੜ ਪਵਾ ਦੇ। ਇੱਥੇ ਮੱਖੀਆਂ ਬਹੁਤ ਆਣੀ, ਪਤਾ ਕੋਈ ਪੀਣ ਵਾਲਾ ਖੜਾ ਹੋਵੇ ਗੇਟਾਂ 'ਚ ਫਿਰ ਲਵੇ ਦੀ ਦੇਖੀ ਜਾਂਦਾ।
ਆਹੋ, ਗੱਲ ਤੇਰੀ ਸਹੀ ਆ। ਚਲ ਮੈਂ ਲਾ ਕੇ ਆਉਣਾ ਕੀ।
ਹਾਂ, ਸਮਾਰ ਕੇ ਭੇੜੇ ਹੀ ਗੇਟ।
ਉਹ ਦੇਖਿਓ ਕਿਤੇ ਉਹ ਨਾ ਮੁਫਤ ਚ ਮੇਰੇ ਪਾਸੇ ਘਟਾ ਦਿਓ।
ਹਾਂ, ਹੋਰ ਨਾ ਕਿਤੇ ਵਿਚੋਲੇ ਦਾ ਇੰਜਣ ਕਰਾ ਲਈ ਇੱਥੇ ਘੜੀਸੀ ਫਿਰਨ ਨੂੰ ਵਿਚੋਲੇ ਨੂੰ ਲਾ ਦੇ ਲਾ ਦੇ ਟੰਗੀ ਫਿਰਨਗੇ ਉੱਥੇ। ਹਾਂ।
ਉਹ ਠੀਕ ਆ, ਲਾਓ ਫਿਰ।
ਉਹ ਲੈ ਬਾਈ, ਗੇਟ ਲਾ ਜਾਂਦਾ, ਹੁਣ ਕੋਈ ਮੱਖੀ ਨਹੀਂ ਆਊਗੀ। ਨਾਲੇ ਇੱਕ ਗੱਲ ਸੁਣ ਲਾ, ਜੇ ਕੋਈ ਆਇਆ ਵੀ ਨਾ, ਫੜ ਕੇ ਵੱਢਣਾ ਬਸ।
ਬਸ ਠੀਕ ਆ।
ਲਓ ਬੈੱਡ।
ਤੂੰ ਪੈਗ ਠੋਕ ਇਹਦਾ ਲਾ ਲਿਆ।
ਅੱਜ ਮੇਰਾ ਸਾਲਾ ਪਤਾ ਨਹੀਂ ਕਿਹੜਾ ਮੱਥੇ ਲੱਗਿਆ, ਤੜਕੇ ਦੀ ਬੌਣੀ ਬਣੀ ਹੋਈ। ਜੇ ਪਤਾ ਲੱਗ ਜੇ ਨਾ, ਮੇਰੇ ਸਾਲੇ ਦਾ ਬੁੱਤ ਬਣਾ ਕੇ ਕੁੱਟਾਂ। ਉਹ ਪ੍ਰਮਾਤਮਾ, ਉਹ ਭੇਜ ਦੇ ਓਏ ਤੂੰ ਹੀ ਗਾਹਕ ਕੋਈ ਦੁਕਾਨ ਤੇ ਤੜਕੇ ਦਾ। ਤੜਕੇ ਦੀ ਝਾੜੀ ਜਾਣਾ ਮੈਂ ਤਾਂ ਦੁਕਾਨ ਨੂੰ। ਉਹ ਬਾਬਾ, ਉਹ ਕਿਵੇਂ ਅੱਜ ਤੋਤਾ ਜਿਹਾ ਬਣਿਆ ਫਿਰਦਾ?
ਹੈਂ? ਉਹ ਬਾਬਾ, ਉਹ ਬਾਬਾ ਮੈਂ ਤੇਰਾ ਕਿਹੜੇ ਪਾਸੇ ਲੱਗਿਆ? ਉਹ ਤੇਰੇ ਭਾਪੇ ਤੋਂ 2 ਘੰਟੇ ਛੋਟਾ ਮੈਂ, ਉਹ ਤੇਰਾ ਚਾਚਾ ਲੱਗਦਾ। ਉਹ ਤੂੰ ਬਾਬਾ ਦੇ ਜਮੀ ਘੰਟੇ ਗੱਲ ਤੇ।
ਉਹ ਚੱਲ ਵੱਡਾ ਭਾਈ ਕਹਿ ਦੇਣਾ।
ਹਾਂ।
ਤੂੰ ਕੰਮ ਦੱਸ, ਸੇਵਾ ਤੇਰੀ ਕੀ ਕਰੀਏ ਫਿਰ ਅੱਜ?
ਓਏ ਆਹ ਬਣੀ ਨਾ ਗੱਲ।
ਹਾਂ।
ਉਹ ਤੂੰ ਵੱਡਾ ਭਾਈ ਵੀ ਕਿਹਾ ਕਰ।
ਹਾਂ, ਠੀਕ।
ਆ ਚਿੱਟੀ ਦਾੜੀ ਦੇਖ ਕੇ ਬਾਬਾ ਬੂਬਾ ਨਾ ਕਿਹਾ ਕਰ। ਉਹ ਤੂੰ ਐਂ ਕਰ, ਓਏ ਆਪਣੇ ਘਰੇ ਨਾ ਉਹ ਰਿਸ਼ਤੇਦਾਰ ਆਏ ਨੇ, ਉਹ ਮੈਨੂੰ ਦੇਖਣ ਆਏ ਨੇ। ਤੂੰ ਐਂ ਕਰ, ਆਹ ਧਾਗਾ ਧੂਗਾ ਯਾਰ ਲਾ ਕੇ ਗੱਲਾਂ ਤੇ ਚਮਕਾ ਦੇ ਟਮਾਟੇ ਵਾਂਗੂ।
ਅੱਛਾ।
ਓਏ ਪੁਰਜਾ ਬਣਾ ਦੇ ਪੁਰਜਾ।
ਮਹਾ ਹੁਣ ਕਰਦੇ ਨੇ ਆਪਾਂ ਗੱਲ। ਗੱਲ ਕੀ ਆ?
ਹਾਂ, ਓਏ ਆਪਣੇ ਵਾਲਾ ਬਲੌਰਾ ਤੇ ਬੁਲਡੋਜ਼ਰ ਨਾ, ਉਹ ਸਾਰੇ ਖੱਤ ਕਢਾ ਕਢਾ ਕੇ ਸਾਰੇ ਪੂਰੇ ਐਨ ਮਾਲਾ ਸਕੀਨੀ ਬਣੇ ਪਏ ਨੇ। ਉਹ ਮੈਨੂੰ ਸਾਲਾ ਲਿਬੜਿਆ ਜੀ ਦੱਸਦੇ ਨੇ। ਬਾਈ ਬਣ ਕੇ ਹੁਣ ਮੇਰੀ ਬੇਇੱਜ਼ਤੀ ਨਾ ਕਰਾ ਦੀ ਹੈਂ। ਪਹਿਲਾਂ ਤੂੰ ਐਂ ਕਰ, ਤੇ ਆਹ ਜਿਹੜੇ ਚਿੱਟੇ ਚਿੱਟੇ ਨੇ, ਆਹ ਪਹਿਲਾਂ ਚਿੱਟੇ ਚਿੱਟੇ ਕੱਟ।
ਉਹ ਮੈਂ ਕਹਿਣਾ ਪਹਿਲਾਂ ਕਾਲੇ ਕਾਲੇ ਕੱਢ ਦਿੰਨੇ ਆ ਇਕੱਲੇ।
ਕਿਉਂ?
ਚਿੱਟੇ ਤਾਂ ਜ਼ਿਆਦੇ ਨੇ ਫਿਰ।
ਉਹ ਫਿਰ ਐਂ ਕਰ, ਉਹ ਡਾਈ ਡੂਈ ਨਹੀਂ ਹੈਗੀ ਤੇਰੇ ਲਵੇ ਵਧੀਆ ਜੀ?
ਹਾਂ ਡਾਈ ਹੈਗੀ ਆ, ਹਾਂ ਡਾਈ ਹੈਗੀ ਆ।
ਫਿਰ ਐਂ ਕਰ, ਉਹ ਕਾਲੀ ਕਰ ਦੇ ਦਾੜੀ ਜਮਾਂ ਸਾਫ ਪੂਰੀ ਕਾਲੀ।
ਕਾਲੀ ਕਰ ਦਿੰਨੇ ਕਾਲੀ।
ਔਰ ਨਾਲੇ ਨਾ ਉਹ ਰਾਹ 'ਚ ਉਹ ਜਿਹੜਾ ਉਹ ਬਘੇਲਾ ਦਰਜੀ ਨਹੀਂ, ਉਹ ਉਹਦੇ ਲਵੇ ਮੇਰਾ ਕੁੜਤਾ ਰੱਖਿਆ ਹੋਇਆ, ਉਹ ਨਾਲੇ ਨਵਾਂ ਪੱਕਾ ਉਹਨੂੰ ਪਾਰਾ ਬਣਾਉਣਾ ਦਿੱਤਾ ਹੋਇਆ ਸੀ।
ਹਾਂ
ਉਹ ਮੈਂ ਤੈਨੂੰ ਦਾੜੀ ਕਰਾ ਕੇ ਉਹ ਜਾਂਦਾ ਜਾਂਦੀ ਬਦਲਾ ਦੂੰ।
ਠੀਕ ਆ।
ਉਹ ਬਲੌਰੇ ਉਹਨਾਂ ਨੇ ਤਾਂ ਮੈਨੂੰ ਪਛਾਣਨਾ ਨਹੀਂ ਹੈਗਾ।
ਬਾ ਫਿਰ ਤੂੰ ਮਹਾ ਗੱਲ ਕੀ ਆ, ਆਪਾਂ ਹੁਣ ਕਰ ਦਿੰਨੇ ਆ ਉਹਨਾਂ ਨੂੰ।
ਹਾਂ, ਓਏ ਆ ਕੱਪੜਾ ਦਾ ਪਾਲਾ, ਕਿਉਂ ਮੇਰੇ ਕੱਪੜੇ ਖਰਾਬ ਕਰਦਾ?
ਉਹ ਤੂੰ ਫੜਤਾ ਸਹੀ।
ਹਾਂ,
ਹੋਰ ਦੱਸ।
ਘਰ ਕਰਾ ਛੋਟੇ ਭਾਈ ਮੜਾਇਆ ਕੰਮ ਪੂਰਾ ਬੰਬ ਜਿਹਾ ਬਣਾ ਦੇ। ਆਹਾ ਹਾ ਹਾ ਹਾ, ਉਹ ਜਿਉਂਦਾ ਰਹਿ ਜੈਨ ਜੋਗਿਆ। ਉਹ ਜੇ ਮੇਰਾ ਰਿਸ਼ਤਾ ਹੋ ਗਿਆ ਨਾ ਤਾਂ ਤੂੰ ਇਹ ਦੇਖ ਲੈ ਵੀ ਵਿਚੋਲੇ ਨੂੰ ਤਾਂ ਸਾਂਭ ਪਾਉਣੀ ਪਾਉਣੀ ਆ, ਐ ਨਹੀਂ ਪਤਾ ਵੀ ਇੱਕ ਅੱਧੀ ਮੁੰਦਰੀ ਤੇਰੇ ਕੰਨ ਲਈ ਮੈਂ ਹੀ ਪਾ ਦਾਂ।
ਉਹ ਵਾਹ ਓਏ ਵੱਡੇ ਭਾਈ, ਵਾਹ ਉਹ ਵੱਡੇ ਭਾਈ।
ਹਾਂ ਹਾਂ, ਬਣਾ ਦੇ ਪੁਰਜਾ ਬਾਈ ਬਣ ਕੇ, ਐ ਮੰਨ ਲਾ ਜਦੋਂ ਚਿੱਟਾ ਨਾ ਦਿਸੇ
ਮਹਾ ਜਮਾ ਕਰ ਦਾਂਗੇ ਕਾਲਾ, ਗੱਲ ਕੀ ਆ।
ਬਾਈ ਬਣ ਕੇ, ਬਸ ਡਾਈ ਨਾ ਮਾੜੀ ਲਾ ਦੀ।
ਮੈਂ ਕਹਿੰਦਾ ਡਾਈ ਜਮਾ ਪੱਕੀ ਲਾਈ ਆ।
ਹਾਂ
ਲੈ ਐਂ ਕਰੀ ਵੱਡੇ ਭਾਈ, ਕੰਮ ਤੇਰਾ ਹੋ ਗਿਆ।
ਹਾਂਜੀ,
ਇਹਨਾਂ 20 ਮਿੰਟਾਂ ਨੂੰ ਧੋ ਦੀ, 15-20 ਮਿੰਟਾਂ ਨੂੰ।
ਉਹ ਮਾਸੀ ਤਾਂ ਨਹੀਂ ਚੜਦੀ?
ਮਾਸ ਤੇ ਤਾਂ ਚਲੋ, ਡਾਈ ਪੱਕੀ ਲਾਈ ਆ ਤੇਰੇ ਮੈਂ ਇਹ।
ਅੱਛਾ,
ਹਾਂ, ਇਹਨੂੰ ਧੋ ਦੀ 15-20 ਮਿੰਟਾਂ ਬਾਅਦ, ਕਿਤੇ ਐਂ ਮੂੰਹ ਕਾਲਾ ਲੈ ਕੇ ਪਿੰਡ 'ਚ ਗੇੜਾ ਦੇ ਆਵੇਂ।
ਚੱਲ ਠੀਕ ਆ ਬਾਈ।
ਹਾਂ
ਹਾਂ, ਆ ਲਿਖ ਲਈ ਆਪਣੇ ਵਾਲੇ ਖਾਤੇ 'ਚ।
ਕੋਈ ਨਾ ਕੋਈ ਨਾ ਕੋਈ ਨਾ, ਖਾਤੇ ਆ ਵਿਆਹ ਸੱਦ ਲਈ ਬਸ, ਮੈਨੂੰ ਇੰਨਾ ਹੀ ਜ਼ਰੂਰ ਕਰ ਲਈ।
ਉਹਨਾਂ ਨੂੰ ਦੇ ਦੇ ਆਵਾਜ਼।
ਠੀਕ ਆ ਠੀਕ ਆ।
ਸਮਾਪਤੀ ਜੀ ਪੂਰੀ।
ਓਕੇ ਆ ਬਾਬੂ।
ਦੱਸ ਦਿਓ ਘਰੇ ਘਰੇ ਲੈ ਜਾਣੀ ਆ। ਵਾਧੂ ਪਈ ਆਪਣੇ ਕੋਲੇ, ਘਰੇ ਘਰੇ ਜਾ ਕੇ ਲਾ ਲਿਓ ਜੀ ਪੈਗ ਪੁੱਗ।
ਨਾ ਨਾ, ਵਾਧੂ
ਕਹਿ ਬੁਲਡੋਜ਼ਰ ਆ ਵਿਚੋਲੇ ਨੂੰ, ਘਾਟ ਨਾ ਰਹਿ ਜਾ ਕੋਈ।
ਵਿਚੋਲਾ ਸਾਹਿਬ, ਦੱਸੋ ਹੋਰ ਕੋਈ ਬਾਤ ਘਾਟ?
ਆ। ਓਕੇ ਆ।
ਇੱਕ ਅੱਧਾ ਪੈਗ ਲਾ ਲੈਂਦੇ ਹੋਰ।
ਨਾ ਨਾ, ਬਸ
ਪਾ ਲੈਣਾ ਕਾਲਡਾ ਜਾਂ ਕਹੋ।
ਸੈੱਟ ਆ ਕੰਮ ਹੁਣ ਦਾ।
ਅੱਛਾ ਭਾਈ, ਕਿਵੇਂ ਲੋਟ ਬਣਦੀ ਓਏ ਆ ਕਿਹੜਾ ਆ ਗਿਆ ਯਾਰ? ਉਹ ਕਹਿ ਦਿਓ ਬੁਲਡੋਜ਼ਰ ਕਹੇ ਨਹੀਂ ਘਰੇ ਕੋਈ।
ਉਹ ਹੈ ਨਹੀਂ ਬਾਈ ਘਰੇ ਕੋਈ। ਓਏ ਕੌਣ ਆ ਤੂੰ?
ਉਹ ਹੈ ਨਹੀਂ ਭਾਈ ਘਰੇ, ਮੈਂ ਇਕੱਲਾ ਹੀ ਪਿਆ, ਬੁਖਾਰ ਚੜਿਆ ਪਿਆ ਮੈਨੂੰ।
ਮੈਂ ਕਹਿੰਦਾ ਐ ਕਰਦੇ ਹਾਂ, ਆਪਾਂ ਇੱਕ ਵਾਰੀ ਜਾ ਕੇ ਦੇਖ ਲੈਂਦੇ ਹਾਂ, ਕੋਈ ਦੁਪਹਿਰੇ ਦੀ ਗੇਟ ਭੰਨੀ ਜਾਂਦਾ।
ਹਾਂ। ਉਹ ਮੇਰਾ ਸਾਲਾ ਕੋਈ ਮੁਫਤ ਖੋਰੀ ਨਾ ਹੋਵੇ
ਇਹ ਵੀ ਹੈ।
ਹੈ। ਚੱਲ ਦੇਖ ਹੀ ਲੈ ਯਾਰ।
ਚੱਲ ਦੇਖਦੇ ਹਾਂ ਇੱਕ ਵਾਰੀ ਆ ਕੇ, ਆ ਜਾ ਤੂੰ।
ਵਿਚੋਲੇ ਅਸੀਂ ਆ ਗਏ ਫਿਰ।
ਉਹ ਖੋਲ ਦੋ। ਉਹ ਹੈਗਾ ਕੋਈ ਕਰੇ? ਇਹ ਸਭ ਦਾ ਪਤਾ ਨਹੀਂ ਕੀ ਕਰੀ ਜਾਂਦੇ ਨੇ।
ਜਿਹੜਾ ਹੋ ਜੋਦੇ ਯਾਰ ਮੱਕੀ ਹੋ ਹੋ ਗਿਆ।
ਹਾਂ ਵੀ, ਕੌਣ ਆ ਤੂੰ?
ਓ ਯਾਰ ਪਛਾਣੋ ਮੈਂ ਕੌਣ ਆ ਤੂੰ?
ਉਹ ਪਛਾਣ ਨੂੰ ਤੂੰ ਜਾਣਾ ਮੋੜ ਓਏ।
ਓਏ ਤੁਸੀਂ ਪਛਾਣ ਤਾਂ ਲਓ ਮੈਂ ਕੌਣ ਆ।
ਕੌਣ ਹੈ, ਕੌਣ ਹੈ ਯਾਰ ਇਹ?
ਪਤਾ ਨਹੀਂ ਯਾਰ, ਕੋਈ ਮੱਖੀ ਆ ਦਾਰੂ ਪੀਣਾ ਜਿਹਦੀ ਆਪਾਂ ਅੰਦਰ ਗੱਲ ਕਰਦੇ ਸੀ, ਉਹੀ ਆ ਕੋਈ ਪੱਕਾ ਸਾਲਾ ਮੁਕਤ ਖੋਰ।
ਅੱਛਾ,
ਓ ਮੇਰੀ ਗੱਲ ਸੁਣੋ, ਓ ਮੈਂ ਤੁਹਾਡਾ ਆਪਦਾ ਹੀ ਆ, ਤੁਸੀਂ ਪਛਾਣੋ ਤਾਂ ਸਹੀ ਕੌਣ ਆ ਮੈਂ।
ਆਪਦਾ ਕੌਣ ਆ?
ਕੌਣ?
ਕੋਈ ਤਾਂ ਕੋਈ ਮੱਖੀ ਆ ਬਾਈ, ਮੁਕਤ ਦੀ ਦਾਰੂ ਪੀਣ ਆਈ ਆ। ਦੇਖਦਾ ਕੀ ਆ, ਸੱਟੇ ਨੂੰ ਥੱਲੇ।
ਉਹੀ ਲੱਗਦਾ ਮੈਨੂੰ ਇਹ। ਕੀ ਧੋਖਾ ਤੈਨੂੰ?
ਓਏ ਉਹ ਗੱਲ, ਤੁਸੀਂ ਮੇਰੀ ਗੱਲ ਤਾਂ ਸੁਣ ਲਓ ਯਾਰ।
ਕੀ ਗੱਲ ਸੁਣਨੀ ਆ ਤੇਰੀ?
ਓਏ ਮੈਂ ਤੁਹਾਡਾ ਵੱਡਾ ਭਾਈ ਆ।
ਹਾਂ,
ਆਹ ਵੱਡਾ ਭਾਈ ਹੈ, ਘਰ ਨੂੰ ਲੁੱਟ।
ਘਰ ਨੂੰ ਲੁੱਟਣ।
ਓ ਮੇਰੀ ਗੱਲ ਤਾਂ ਸੁਣ ਲਓ।
ਅਰੇ ਅਰੇ,
ਓ ਸਾਲਿਓ, ਮੇਰੀ ਗੱਲ ਤਾਂ ਸੁਣ ਲਓ।
ਬਸ ਉਹ ਤਾਂ ਲਹੂ ਪੀ ਲੈਣੇ, ਕਰਤਾ ਲੋਟ ਇਹਨੂੰ ਮਾਰ ਕੇ ਮੈਂ।
ਓਏ ਮੇਰੀ ਗੱਲ ਸੁਣ ਲਓ ਯਾਰ, ਕਿਉਂ
ਐਂ ਕਰ,
ਹਾਂ ਬੋਲ।
ਕੁੱਟੀ ਜਾਂਦੇ ਯਾਰ ਮੈਨੂੰ?
ਇਹਨੂੰ ਖਿੱਚ ਕੇ ਥੱਲੇ ਲੈ ਕੇ ਚੱਲ ਪਹਿਲਾਂ।
ਮੇਰੀ ਗੱਲ ਸੁਣ ਯਾਰ, ਆਪਾਂ ਕੁੱਟੀ ਤਾਂ ਜਾਂਦਾ ਇਹਨੂੰ ਪਹਿਲਾਂ, ਇਹਦਾ ਮੂੰਹ ਦੇਖ ਕਿਹੜਾ ਹੈ ਖੋਲ ਕੇ।
ਉਹ ਇਹ ਤਾਂ ਆਪਣੇ ਵਾਲਾ ਚੌਰਾ
ਓਏ ਤੇਰੀ ਓਏ, ਉਹ ਚੌਰਿਆ, ਓਏ ਉੱਠ ਓਏ,
ਆਹ ਦਾੜੀ ਰੰਗਾ ਕੇ ਆਇਆ। ਗੱਲ ਸੁਣ ਲੈ, ਜਿੰਨੀਆਂ ਮਰਜ਼ੀ ਦਾੜੀਆਂ ਲਗਾ ਲਾ, ਐ ਨਹੀਂ ਤੇਰਾ ਵਿਆਹ ਹੁੰਦਾ ਹੈਗਾ।
ਓ ਜਾ ਓਏ ਚੌਰਿਆ।
ਓ ਮੇਰੀ ਗੱਲ ਸੁਣੋ ਓਏ।
ਹਾਂ
ਓ ਤੁਸੀਂ ਸਾਲਿਓ ਖਾਤ ਖੁਦ ਕਢਾ ਕੇ ਉਹ ਸੋਹਣੇ ਜਵਾਨ ਹੋਏ ਪਿਓ।
ਹਾਂ ਹਾਂ
ਉਹ ਸਾਲਿਓ ਮਸਾਂ ਦਾ ਮੈਂ ਦਾੜੀ ਲਗਾ ਕੇ ਪੁਰਜਾ ਬਣ ਕੇ ਆਇਆ।
ਹੂੰ
ਉਹ ਮੇਰਾ ਵਿਆਹ ਹੋਣ ਲੈਣ ਦਿਓ। ਉਹ ਕਿਉਂ ਮੇਰੀਆਂ ਜੜਾਂ 'ਚ ਬੈਠੇ ਹੋ? ਉਹ ਮੈਂ ਸੋ ਤੋਂ ਵੱਡਾਂਗਾ। ਉਹ ਚੌਰਿਓ ਸ਼ਰਮ ਕਰੋ। ਉਹ ਇੰਨਾ ਟਾਈਮ ਮੈਂ ਬਿਨਾਂ ਤੀਵੀਂ ਤੋਂ ਸਾਰਿਆ। ਉਹ ਬਾਈ ਬਣ ਕੇ ਆ ਮੈਂ ਤੁਹਾਡੇ ਪੈਰੀ ਹੱਥ ਲਾ ਦਿੰਦਾ ਓਏ। ਉਹ ਮੇਰਾ ਹੋ ਲੈਣ ਦੇ ਵਿਆਹ। ਉਹ ਮੈਸੇਜ ਏ, ਉਹ ਝੋਟਿਆ, ਉਹ ਟਿਟਲਾ, ਓਏ ਕਰ ਲਾ ਮੇਰੇ ਤੇ ਤਰਸ। ਉਹ ਮੇਰਾ ਹੋ ਲੈਣ ਦੇ ਵਿਆਹ। ਉਹ ਬਾਈ ਬਣ ਕੇ ਆ ਲੈ ਦੋ ਤੁਹਾਡੀ ਭਰਜਾਈ। ਉਹ ਤੁਹਾਡੀ ਭਰਜਾਈ ਤੁਹਾਨੂੰ ਚੂਰੀਆਂ ਖਵਾਇਆ ਕਰੋ।
ਮੇਰੀ ਗੱਲ ਸੁਣ ਲਾ, ਜਿੰਨੀਆਂ ਮਰਜ਼ੀ ਦਾੜੀਆਂ ਰੰਗਾ ਲਾ, ਵਿਆਹ ਤਾਂ ਇੱਥੇ ਮੇਰਾ ਹੀ ਹੋਊਗਾ।
ਹਾਂ ਹਾਂ, ਮੇਰਾ ਮੇਰਾ ਹੂ ਯਾਰ, ਯਾਰ ਮੇਰਾ ਹੂ, ਮੇਰਾ ਹੂ ਯਾਰ,
ਉਹ ਮੈਂ ਵੱਡਾ ਯਾਰ, ਵਿਆਹ ਮੇਰਾ ਹੋਊ। ਓ ਯਾਰ ਵਿਆਹ ਮੇਰਾ ਹੋਊ ਯਾਰ।
ਤੈਨੂੰ ਕਹਤਾ ਮੇਰਾ ਹੂ,
ਉਹ ਤੁਹਾਡਾ ਦੋਹਾਂ ਦਾ ਨਹੀਂ ਹੁੰਦਾ ਯਾਰ, ਤੁਹਾਨੂੰ ਮੈਂ ਕਰਾ ਕੇ ਦਿਖਾਊਂ ਵਿਆਹ।
ਓ ਯਾਰ ਮੇਰਾ ਹੋਊਗਾ ਯਾਰ ਵਿਆਹ।
ਮੇਰਾ ਮੇਰਾ ਹੂ ਯਾਰ। ਬਸ ਕਰੋ, ਬਸ ਕਰੋ, ਬਸ ਕਰੋ, ਕਿਉਂ ਮਗਜ ਮਾਰਿਆ? ਉਹ ਤੂੰ ਮੱਝੇ ਦੀਏ ਤਾਂ ਉਹ ਬਹੂ ਮਾਰ ਦੇਣੀ ਆ ਮਿੱਧ ਕੇ। ਉਹ ਤੂੰ ਧੌਲੇ ਚਪਟੇ ਵਾਲਾ, ਸ਼ਰਮ ਕਰ ਲਾ, ਦਾੜੀ ਕਾਲੀ ਕਰਾ ਕਰਾ ਆਉਣਾ ਤੂੰ। ਪਹਿਲਾਂ ਤਾਂ ਇੰਜਣ ਕਰਾ ਲਿਆ ਸਾਤੋਂ। ਉਹ ਮੈਨੂੰ ਵਿਆਹ ਕਰਾ ਲੈਣ ਦੋ, ਮੇਰੀ ਸਾਰੀ ਜਵਾਨੀ ਪਈ ਆ।
ਓਏ ਨਹੀਂ ਬਈ, ਉਹ ਵਿਆਹ ਮੇਰਾ ਹੋਊ, ਮੈਂ ਵੱਡਾਂਗਾ।
ਉਹ ਕਹਿੰਦੇ ਬਲਡੋਜ਼ਰਾਂ ਇਹਨੂੰ।
ਉਹ ਯਾਰ ਤੁਹਾਡਾ ਦੋਹਾਂ ਦਾ ਨਹੀਂ ਹੁੰਦਾ ਹੈਗਾ ਵਿਆਹ, ਤਾਂ ਤੁਹਾਨੂੰ ਮੈਂ ਕਰਾ ਕੇ ਦਿਖਾਊਂਗਾ।
ਫਿਰ ਮੇਰੀ ਗੱਲ ਸੁਣੋ ਯਾਰ, ਉਹ ਸੱਜਰ ਆਇਆ ਬੈਠਾ ਉਹਦੇ ਲਈ ਚਲੋ ਅੰਦਰ।
ਓਏ ਹਾਂ ਯਾਰ, ਆਪਾਂ ਕਾਹਨੂੰ ਲੜੀ ਜਾਂਦੇ ਆ?
ਹਾਂ, ਆਪਾਂ ਕਾਹਨੂੰ ਲੜੀ? ਆਜੋ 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 ਯਾਰ, ਆਜੋ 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 ਯਾਰ, ਉੱਠ ਯਾਰ, ਬਾਈ ਉਹਦੇ ਲਵੇ ਬਾਈ ਆ।
ਓਏ ਆਪਾਂ ਤਾਂ ਵਿਚੋਲੇ ਨੂੰ ਬੋਲਦੇ ਵੀ ਕਿਹਦਾ ਵਿਆਹ ਹੋਊਗਾ। ਚਲੋ ਓਏ ਆਪਾਂ ਵਿਚੋਲੇ ਨੂੰ ਬੋਲਦੇ ਆ।
ਤੂੰ ਵੱਡਾ ਕੌਣ ਆ ਨਾ ਉਹਦੇ ਨੂੰ ਬਾਈ ਆ ਬੋਲ।
ਜੀ ਉਹ ਵਿਚੋਲਾ ਸਾਹਿਬ, ਉਹ ਠੀਕ ਹੋ ਤੁਸੀਂ? ਹਾਂ ਠੀਕ। ਉਹ ਮੈਂ ਕਹਿਣਾ ਵਿਚੋਲਾ ਸਾਹਿਬ, ਉਹ ਤੁਸੀਂ ਐਂ ਦੱਸੋ, ਸਾਡਾ ਝਗੜਾ ਮਿਟਾਓ ਬਾਈ ਬਣ ਕੇ। ਤੁਸੀਂ ਐਂ ਦੱਸੋ ਵੀ ਤਿੰਨਾਂ ਚੋਂ ਸਭ ਤੋਂ ਪਹਿਲਾਂ ਰਿਸ਼ਤਾ ਕਿਹਦਾ ਹੋਊਗਾ? ਉਹ ਮੈਂ ਤਾਂ ਬਈ ਐਂ ਕਹਿਣਾ ਵਿਚੋਲਾ ਸਾਹਿਬ, ਉਹ ਮੈਂ ਇਹਨਾਂ ਤੋਂ ਦੋਨਾਂ ਤੋਂ ਵੱਡਾ ਗਾ। ਉਹ ਬਾਈ ਬਣ ਕੇ ਮੈਂ ਹੁਣ ਤੱਕ ਤੀਵੀਂ ਬਿਨਾਂ ਬਹੁਤ ਔਖਾ ਕਰ ਰਿਹਾ। ਉਹ ਬਾਈ ਬਣ ਕੇ ਮੇਰਾ ਰਿਸ਼ਤਾ ਕਰਾ ਦੇ ਓਏ, ਮੇਰਾ ਰਿਸ਼ਤਾ ਕਰਾ ਦੇ।
ਨਾ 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 ਵਿਚੋਲਾ ਸਾਹਿਬ, ਰਿਸ਼ਤਾ ਪਹਿਲਾਂ ਮੇਰਾ ਕਰਾਓ। ਮੈਨੂੰ ਵਿਆਹ ਕਰਨਾ ਬਹੁਤ ਔਖਾ। ਉਹ ਜਦੋਂ ਮੇਰਾ ਵਿਆਹ ਹੋ ਗਿਆ, ਤੁਹਾਡੀ ਭਰਜਾਈ ਆਪੇ ਤੁਹਾਨੂੰ ਦੇ ਦਿਆ ਕਰੂ ਰੋਟੀਆਂ ਪਕਾ ਕੇ। ਉਹ ਰੋਟੀਆਂ ਦੀ ਗੱਲ ਤਾਂ ਛੱਡੋ, ਤੁਹਾਨੂੰ ਚੂਰੀਆਂ ਖਿਲਾਇਆ ਕਰੋ, ਚੂਰੀਆਂ।
ਕਾਲਿਆ, ਇੱਕ ਮਿੰਟ। ਤੁਹਾਡਾ ਨਹੀਂ ਆਉਂਦਾ ਵਿਚੋਲਾ ਸਾਹਿਬ? ਮੇਰੇ ਕਹਿੰਦੇ ਸੋਚੋ ਵਿਚੋਲਾ ਸਾਹਿਬ, ਮੇਰੀ ਸਾਰੀ ਜਵਾਨੀ ਪਈ ਆ। ਆਹ ਦੇਖ ਲਓ ਤਾਂ ਮੂੰਹ ਦੇਖ ਲਓ ਵਿਚੋਲਾ ਸਾਹਿਬ, ਐਨੀ ਬਸ ਸੁੱਤਾ ਪਈ ਰਹੇ ਰਾਤ ਨੂੰ। ਆਹ ਮੱਝ ਜੀ ਦੇਖ ਲਓ ਜੀ, ਇਹਦੇ ਨੂੰ ਬਹੂ ਮਾਰ ਦੇਣੀ ਆ ਵਿਚੋਲਾ ਸਾਹਿਬ। ਮੇਰੇ ਤੇ ਰਹਿਮ ਖਾ ਲਓ, ਮੇਰੀ ਜਵਾਨੀ ਪਈ ਆ।
ਉਹ ਤੁਸੀਂ ਐ ਨਾ ਕਰੋ ਯਾਰ ਵਿਚੋਲਾ ਸਾਹਿਬ, ਪਹਿਲਾਂ ਮੇਰਾ ਵਿਆਹ ਕਰਾਓ ਯਾਰ, ਮੇਰਾ ਵਿਆਹ ਕਰਾਓ ਮੇਰਾ। ਉਹ ਵਿਚੋਲਾ ਸਾਹਿਬ, ਉਹ ਮੈਂ ਤਾਂ ਐ ਬੋਲਦਾ, ਉਹ ਹੁਣ ਕਿਹਦਾ ਰਿਸ਼ਤਾ ਕਰਾਓਗੇ ਬਾਬਾ ਗੁਰੂ?
ਰਿਸ਼ਤਾ? ਕਿਹਦਾ ਰਿਸ਼ਤਾ?
ਉਹ ਤੂੰ ਵਿਚੋਲਾ ਨਹੀਂ ਹੈਗਾ?
ਕਿੰਨਾ?
ਉਹ ਨਾ ਤੂੰ ਰਿਸ਼ਤੇ ਲਈ ਨਹੀਂ ਆਇਆ ਸੀ?
ਹਾਂ, ਤੇਰੇ ਆਇਆ ਸੀ।
ਓਏ ਹੁਣ ਤੂੰ ਕਿਹਦਾ ਰਿਸ਼ਤਾ ਕਰਾਵੇਂਗਾ?
ਮੈਂ ਰਿਸ਼ਤਾ ਕਰਾਉਂ ਸਰਪੰਚ ਦੇ ਮੁੰਡੇ ਦਾ।
ਓਏ ਸਾਲਿਆ, ਉਰੇ ਕੀ ਬੈਂਗਣ ਲੈਣ ਆਇਆ ਸੀ?
ਉਹ ਤੁਸੀਂ ਲੈ ਕੇ ਆਏ ਹੋ ਮੈਨੂੰ, ਮੈਂ ਕਦੋਂ ਆਇਆ?
ਓਏ ਤੂੰ ਤੜਕੇ ਦਾ ਖਾਈ ਪੀ ਜਾਨਾ, ਤੂੰ ਐਂ ਤਾਂ ਦੱਸ ਦੇ ਵੀ ਇੱਥੇ ਕਿਹਦੇ ਰਿਸ਼ਤੇ ਲਈ ਆਇਆ ਸੀ?
ਉਹ ਮੈਂ ਤੁਹਾਨੂੰ ਦੱਸੀ ਤਾਂ ਜਾਂਦਾ, ਮੈਂ ਤਾਂ ਸਰਪੰਚ ਦੇ ਮੁੰਡੇ ਦੇ ਰਿਸ਼ਤੇ ਲਈ ਆਇਆ ਸੀ।
ਉਹ ਭੁੱਗੂ, ਓਏ ਸਾਲਾ ਇਹ ਤਾਂ ਆਪਣਾ 2000 ਰੁਪਇਆ ਖਾ ਗਿਆ।
ਓਏ।
ਉਹ ਸਾਲਾ ਦਾਰੂ ਆਪਣੀ ਪੀ ਗਿਆ।
ਹਾਂ।
ਉਹ ਮੀਟ ਆਪਣਾ ਖਾ ਗਿਆ ਹੈ, ਉਹ ਬਿਸਕੁਟ, ਠੀਕ ਹੈ, ਉਹ ਗੋਲੀ ਵਾਲਾ ਬੱਤਾ। ਉਹ ਵਿਚੋਲਾ ਸਾਹਿਬ।
ਨਹੀਂ ਨਹੀਂ, ਮਾਰ ਪੱਖਾ ਤਾਂ ਲਾ ਦੇਦਾ ਮੈਂ।
ਉਹ ਖੜ ਜਾ, ਉਹ ਖੜ ਜਾ, ਖੜ ਜਾ। ਓਏ ਖੜ ਜਾਓ, ਪਹਿਲਾਂ ਮੇਰੀ ਗੱਲ ਸੁਣੋ।
ਹਾਂ।
ਓਏ ਕਿਤੇ ਊਂ ਨਾ ਮਰਿਆ ਹੋਇਆ ਸੱਪ ਗਲ ਪਾ ਲਿਓ। ਓਏ ਆਪਾਂ ਤਾਂ ਬਿਨਾਂ ਸੋਚੇ ਸਮਝੇ ਇਹਦੀ ਸੇਵਾ ਕਰੀ ਗਏ।
ਹਾਂ।
ਓਏ ਆਪਾਂ ਇਹਨੂੰ ਐ ਪੁੱਛਿਆ ਵੀ ਇਹ ਕਿਹਦੇ ਘਰੇ ਆਇਆ, ਕਿਹਦਾ ਰਿਸ਼ਤਾ ਕਰਾਉਣਾ ਆ?
ਹਾਂ।
ਓਏ ਆਪਾਂ ਤਾਂ ਬਗਾਨੀ ਸ਼ਹਿ ਤੇ ਮੁੱਸਾ ਬਣਾ ਬੈਠੇ। ਓਏ ਮਸਾ ਤਾਂ ਆਪਣੇ ਘਰੇ ਵਿਚੋਲਾ ਆਇਆ ਸੀ।
ਹਾਂ।
ਓਏ ਆਪਾਂ ਨੂੰ ਤਾਂ ਉਹੀ ਚਾਅ ਚੜ ਗਿਆ। ਓਏ ਆਪਾਂ ਤਾਂ ਚਾਅ ਚਾਅ ਚ ਇਹਦੀ ਸੇਵਾ ਕਰੀ ਗਏ। ਉੱਠ ਛੋਟੇ ਭਾਈ,
ਉੱਠ ਉੱਠ, ਬਹਿ ਜਾ।
ਹਾਂ।
ਬਹਿ ਜਾ, ਬਹਿ ਜਾ।
ਉਰੇ ਆ ਜਾ। ਉਹ ਠੀਕ ਆ ਛੋਟੇ ਭਾਈ?
ਹਾਂ ਹਾਂ, ਠੀਕ ਹੈ, ਠੀਕ ਹੈ ਬਾਈ।
ਉਹ ਸੱਟ ਸੁੱਟ ਤਾਂ ਨੀ ਲੱਗੀ?
ਨਾ, ਬਸ ਠੀਕ ਹੈ ਬਸ।
ਹਾਂ, ਕੋਈ ਨਾ, ਘਾਬਰਨਾ ਨਹੀਂ, ਠੀਕ ਹੈ।
ਬਸ ਠੀਕ ਹੈ।
ਮਾਫ ਕਰ ਦਿਓ ਸਾਨੂੰ, ਪਤਾ ਨਹੀਂ ਲੱਗਿਆ।
ਉਹ ਮੈਂ ਤਾਂ ਨਾ ਇਹ ਬਾਹਲੀ ਲੱਗੀ ਸੀ, ਪਾਣੀ ਪੀਣ ਆਇਆ ਸੀ, ਪਰ ਤੁਹਾਡੀ ਸੇਵਾ ਹੀ ਦੇਖ ਕੇ।